ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਸਰਪੰਚ ਵੀਰ ਸਿੰਘ ਡੇਅਰੀ ਫਾਰਮ, ਪਿੰਡ ਬਾਜਾਖਾਨਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਦੇ ਵਿੱਚੋਂ ਤੁਹਾਨੂੰ ਇਹ ਵੀਡੀਓ ਦਿਖਾ ਰਹੇ ਆ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਜਾਈਏ ਤਾਂ ਹਾਈਵੇ ਇਸ ਪਿੰਡ ਦੇ ਵਿੱਚ ਦੀ ਲੰਘਦਾ। ਇੱਕ ਹੀ ਉੱਚਾ ਪੁਲ ਬਣਿਆ ਹੋਇਆ, ਓਵਰਬ੍ਰਿਜ ਬਣਿਆ ਹੋਇਆ, ਤੇ ਜਦੋਂ ਉਹ ਬਠਿੰਡੇ ਵਾਲੀ ਸਾਈਡ ਨੂੰ ਉਤਰਦਾ ਤੇ ਨਾਲ ਹੀ ਇਹ ਬਾਈ ਜੀ ਹੋਰਾਂ ਦਾ ਇੱਕ ਡੇਅਰੀ ਫਾਰਮ, ਜਿੱਥੇ ਵਪਾਰ ਵਾਲੇ ਪਸ਼ੂ ਵਿਕਰੀ ਦੇ ਵਿੱਚ ਇੱਥੇ ਹੁੰਦੇ ਆ। ਅੱਜ ਪੰਜ ਮੱਝਾਂ, ਮੱਝਾਂ ਦੇ ਵਿੱਚ ਵੀ ਇੱਕ ਬੂਰੀ ਤੇ ਚਾਰ ਇਹਨਾਂ ਚੋਂ ਸੂਈਆਂ ਸਵਾਈਆਂ ਮੱਝਾਂ। ਸਿਰਫ ਇੱਕ ਨਗ ਹੈ ਜਿਹੜਾ ਗੱਭਣ ਹੈ। ਇਹਨਾਂ ਤੋਂ ਇਲਾਵਾ ਇੱਕ ਇੱਧਰ ਗਾਂ ਜਿਹੜੀ ਕ੍ਰਾਸ ਬਰੀਡ ਹੈ, ਇਹ ਵੀ ਗੱਭਣ ਹੈ। ਸੋ ਨਗ ਟੋਟਲ 6 ਵੀਡੀਓ 'ਚ ਦਿਖਾਉਣੇ ਆ, ਲਾਸਟ ਤੱਕ ਵੀਡੀਓ ਦੇਖਿਓ। ਜਿਹਨੂੰ ਜਿਹੜਾ ਪਸ਼ੂ ਪਸੰਦ ਆ ਗਿਆ ਉਹਦੀ ਤਸੱਲੀ ਕਰਨ ਦਾ ਹੱਕ ਹੈ, ਇੱਥੇ ਤਸੱਲੀ ਕਰ ਲਿਓ। ਸੂਈ ਸਵਾਈ ਮੱਝ ਦਾ ਦੁੱਧ ਜਿੰਨਾ ਦੱਸਿਆ ਜਾਊਗਾ, ਦੋ ਟਾਈਮ ਚੋ ਲਿਓ, ਤਿੰਨ ਟਾਈਮ ਚੋ ਲਿਓ, ਜਦੋਂ ਤੁਹਾਡੀ ਤਸੱਲੀ ਹੋ ਜਾਂਦੀ ਹੈ ਫੇਰ ਖੋਲ ਕੇ ਲਿਜਾਇਓ। ਇਹਨਾਂ ਤੋਂ ਇਲਾਵਾ ਇੱਕ ਕੱਟੀ ਵੀ ਬਾਈ ਕਹਿੰਦਾ ਸੀ ਵੀ ਆਪਾਂ ਵਿਕਰੀ ਵਾਲੀ ਦਿਖਾ ਦਿਆਂਗੇ, ਉਹ ਬਾਹਰ ਖੜੀ ਹੈ, ਉਹ ਤੁਹਾਨੂੰ ਲਾਸਟ ਉੱਤੇ ਦਿਖਾ ਦੂੰਗਾ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਦੋਸਤੋ, ਪਹਿਲੇ ਨੰਬਰ ਵਾਲੀ ਝੋਟੀ ਤੋਂ ਸ਼ੁਰੂਆਤ ਤੇ ਲਾਸਟ ਉੱਤੇ ਗਾਂ ਦਿਖਾਊਂਗਾ। ਧਰਮਵੀਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਧਰਮਵੀਰ, ਅੱਜ ਪੰਜ ਮੱਝਾਂ ਤੇ ਇੱਕ ਗਾਂ।
ਹਾਂਜੀ ਹਾਂਜੀ ਬਾਈ।
ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ?
ਤੇ ਪਹਿਲਾ ਸੂਆ ਸੂਈ, ਚਾਰ ਦੇ ਦੰਦ ਚੱਕਦੀ ਚੌਕ ਦੇ ਹਜੇ ਬਾਈ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਿਆ ਚੌਥਾ ਦਿਨ ਆ ਬਾਈ ਸੂਈ ਨੂੰ। ਮਗਰ ਕੱਟਾ ਇਹਦੇ।
ਕਿੰਨਾ ਦੁੱਧ ਹੋਊਗਾ ਹੁਣ?
ਦੁੱਧ 11 ਹੀ ਹੋਊਗਾ, 10 ਮੰਨ ਕੇ ਕੋਈ ਲੈ ਲਿਆ ਜੀ।
ਠੀਕ ਹੈ, ਰੇਟ ਕੀ ਰਹੂਗਾ ਇਹਦਾ?
ਰੇਟ ਫੋਨ ਤੇ ਹੋਣਗੇ ਸਾਰੇ ਪਸ਼ੂਆਂ ਦੇ ਬਾਈ।
ਠੀਕ ਹੈ।
ਹਾਂ, 10 ਕਿਲੋ ਠੰਡਾ, ਮਤਲਬ 4 ਦਿਨਾਂ ਦੀ ਸੂਈ ਥੱਲੇ ਬਹੁਤ ਸੋਹਣੀ ਤਿਆਰੀ ਕੀਤੀ ਦੁੱਧ ਦੀ ਝੋਟੀ ਨੇ।
ਸੋ ਦੋਸਤੋ, 10 ਕਿਲੋ ਦੁੱਧ, ਬੱਚਾ ਬਿਲਕੁਲ ਛੋਟਾ, ਨਾੜੂਆ ਕੱਚਾ ਨਾਲ ਦਿਸਦਾ, ਥਣ ਹੱਥੀ ਚਵਾਈ ਵਾਲਾ, ਸੰਦੀਪ ਬਾਈ ਤੋਰ ਕੇ ਦਿਖਾਊਗਾ। ਕੁੰਡੇ ਸਿੰਗ ਦੀ ਝੋਟੀ ਹੈ, ਦਰਮਿਆਨੇ ਕੱਦ 'ਚ, ਚੌਗ ਵਾਲੇ ਦੰਦ ਜਿਹੜੇ ਉਹ ਇਹ ਚੱਕ ਰਹੀ ਹੈ। ਹਵਾਨਾ ਤੁਸੀਂ ਇਦਾਂ ਦੇਖੋ, ਦੁੱਧ ਠੰਡਾ 10 ਲੀਟਰ ਇਸ ਟਾਈਮ, ਤੁਸੀਂ ਮਿਹਨਤੀ ਕਰਕੇ ਲੈ ਲਿਓ ਜਿਹਨੂੰ ਪਸੰਦ ਆਉਂਦੀ ਹੈ। ਰੇਟ ਫੋਨ ਤੇ ਹੈ। ਹਵਾਨੇ ਤੇ ਨਾੜਾਂ ਦੋਸਤੋ ਗਾਵਾਂ ਵਾਂਗੂ ਦਿਸਣਗੀਆਂ ਜਦੋਂ ਤੁਸੀਂ ਆਓਗੇ ਸਾਈਡ ਤੋਂ, ਜਦੋਂ ਆਪਾਂ ਹਵਾਨਾ ਦੇਖਦੇ ਹਾਂ। ਬਾਕੀ ਢਾਂਚਾ ਇਹਦਾ ਵੀਡੀਓ 'ਚ ਦੇਖੋ, ਸਾਫ ਸੁਥਰੀ ਸੋਹਣੀ ਝੋਟੀ, ਪਹਿਲਾ ਸੂਆ। ਸੋ ਅਗਲਾ ਥਣ ਵੀ ਬਹੁਤ ਸੋਹਣਾ ਦੋਸਤੋ, ਪਿਛਲਾ ਥਣ ਵੀ ਚੰਗਾ।
ਬਾਕੀ ਖਾਣ ਪੀਣ ਦੀ ਬੜੀ ਖੁੱਲੀ ਬਈ, ਜਿਹੜਾ ਖਾਂਦਾ ਉਹੀ ਦੁੱਧ ਦਿੰਦਾ ਹਨਾ।
ਸਹੀ ਹੈ।
ਤਾਂ ਜੋ 4 ਦਿਨਾਂ ਦੀ ਸੂਈ ਥੱਲੇ ਦੁੱਧ ਕਰ ਗਈ ਸੋਹਣਾ, ਖਾਂਦੀ ਬਹੁਤ ਹੈ।
ਜੋਸ਼ ਵਾਲਾ ਹਵਾਨਾ, ਦੁੱਧ ਜਿਹੜਾ ਉਹ ਇਸ ਟਾਈਮ ਜਿਹੜਾ ਹਾਜ਼ਰ ਉਹ ਤੁਹਾਨੂੰ ਦੱਸਦਾ। ਕੋਲ ਖੜ ਕੇ ਦੇਖਿਆ ਕਰੋ, ਢਾਂਚੇ ਸਹੀ ਜੱਜਮੈਂਟ ਕੋਲ ਖੜਿਆ ਹੁੰਦੇ ਆ।
ਕਿਉਂ ਇਹ ਝੋਟੀ 2-2.5 ਕਿਲੋ ਦੀ ਕਪੈਸਿਟੀ ਹੋਰ ਰੱਖੂਗੀ ਬਾਈ ਜੀ।
ਠੀਕ ਹੈ।
ਵਧਣ ਦੀ।
ਇਹ ਤੋਂ ਅੱਗੇ ਜਿਹੜੀ ਝੋਟੀ ਬਈ?
ਆਹ ਝੋਟੀ ਦੂਜਾ ਸੂਆ ਬਾਈ।
ਕਿੰਨਵਾਂ?
ਦੂਜਾ ਸੂਆ ਜੀ।
ਓਕੇ।
ਹਾਂ, ਛਿੱਗੀ ਆ ਕੱਟੀ ਆ ਤੇ ਮਗਰ ਕੋਹਿਨੂਰ ਦੀ ਹੈ।
ਠੀਕ ਹੈ, ਕੱਟੀ ਦੋਸਤੋ ਦੇਖ ਲਓ, ਨਾੜੂਆ ਨਾਲ ਹੈ।
ਕੋਹਿਨੂਰ ਦੀ ਕੱਟੀ ਹੈ। ਇਹਨੂੰ ਦਿਨ ਅੱਜ ਹੈਗਾ ਬਾਈ ਪੰਜਵਾਂ ਦਿਨ ਇਹਨੂੰ ਸੂਈ ਨੂੰ।
ਠੀਕ ਹੈ।
ਇਸ ਟਾਈਮ ਹੁਣ 14 ਤੋਂ ਬਾਹਰ ਦੁੱਧ ਕਰ ਗਈ, 14 ਕਿਲੋ ਇਹ ਥੱਲੇ ਮੰਨ ਕੇ ਲੈ ਲਓ।
ਤੋਰੀਂ ਬਾਈ। ਸੋ ਦੋਸਤੋ, ਦੂਜਾ ਸੂਆ, 14 ਲੀਟਰ ਤੋਂ ਬਾਹਰ ਦੁੱਧ, ਪੰਜਵੇਂ ਦਿਨ ਹੀ ਹੈ। ਦੁੱਧ ਤੁਸੀਂ ਚੋਣਾ, ਨਾੜੂਆ ਨਾਲ ਹੈ, ਬੱਚਾ ਛੋਟਾ ਲਵਾ ਦਿਸਦਾ ਆਪਾਂ ਨੂੰ। ਸਿੰਗ ਇਹ ਵੀ ਸੋਹਣਿਆਂ ਦੀ ਹੈ। ਇਹਦਾ ਵੀ ਹਵਾਨਾ ਪਿਛਾਂਹ ਨੂੰ ਦਿਖਾਊਂਗਾ, ਬੜਾ ਸੋਹਣਾ ਹਵਾਨਾ, ਬਿਲਕੁਲ ਬਰੀਕ ਸਿੰਗ ਹੈ।
ਆ ਪੁੱਤ।
ਸੋ ਬੱਚਾ ਨਾਲ ਤੋਰ ਲੈਂਦੇ ਆ। ਦੇਖੋ ਕੁੰਡੇ ਸਿੰਗ, ਪਤਲਾ ਸਿੰਗ। ਸੋ ਹੁਣ ਹਵਾਨਾ ਇਹਦਾ ਤੁਸੀਂ ਦੇਖੋ ਝੋਟੀ ਦਾ, ਪਿਛਾਂਹ ਨੂੰ ਵੀ ਚੰਗਾ ਹਵਾਨਾ ਦਿਸਦਾ, ਉੱਤੋਂ ਬਰੀਕ ਹੱਡੀ ਦਿਸਦੀ ਹੈ, ਪਤਲੀ ਸਿੰਗਲ।
ਬਹੁਤ ਚੰਗੇ ਦੁੱਧ ਵਾਲੀ ਝੋਟੀ ਬਾਈ ਇਹ।
ਸਹੀ ਹੈ। ਸੋ
ਦੁੱਧ ਬਹੁਤ ਸੋਹਣਾ ਪਾਉਣਾ ਝੋਟੀ ਨੇ, ਜਦੋਂ ਬਹੁਤ ਸੋਹਣੀ ਤਿਆਰੀ ਕੀਤੀ ਜਿਹੜੇ ਹਿਸਾਬ ਨਾਲ।
ਪੂਛ ਫੜੀ।
ਚੰਗਾ ਪਾਉਣਾ ਝੋਟੀ ਨੇ ਦੁੱਧ।
ਸੋ ਦੇਖੋ ਹਵਾਨਾ ਦੱਸੋ, ਚੰਗਾ ਦੁੱਧ ਬਾਈ ਕਹਿੰਦਾ ਵੀ ਦੇਊਗੀ, ਵੈਸੇ ਹੁਣ ਵੀ ਦੁੱਧ ਸੋਹਣਾ ਹਾਜ਼ਰ ਹੈ। ਲਿਆ ਬਾਈ ਮੋੜ ਲਈ। ਸੋ ਇਹ ਦੂਜਾ ਸੂਆ ਤਾਜੀ ਸੂਈ ਝੋਟੀ ਤੁਹਾਨੂੰ ਦਿਖਾ ਰਿਹਾ। ਚੰਗੇ ਦੁੱਧ ਵਾਲੀ ਮੱਝ ਖਰੀਦਣ ਵਾਲਾ ਵੀਰ ਦੋ ਟਾਈਮ ਚੋ ਕੇ ਇਸ ਮੱਝ ਨੂੰ ਲੈ ਸਕਦਾ ਇੱਥੋਂ।
ਬਾਕੀ
ਚੰਗੀ ਅਗਾੜੀ ਇਹਦੀ ਵੀ। ਲਿਆ ਬਾਈ, ਸੀਲ ਸ਼ਰੀਫ ਜਾਂ ਸੁਭਾਅ ਕੱਟੀ ਵਾਲੀ ਵੈਸੇ।
ਅਗਾੜ ਪਛਾੜ ਬਰਾਬਰ ਹੀ ਬਾਈ ਇਹਦੀ। ਤੇ ਬਾਕੀ ਜਿੰਨਾ ਹੁਣ ਚੋਣਾ ਤਾਂ ਓਨਾ ਹੀ ਜਿੰਨਾ ਹੁਣ ਹਾਜ਼ਰ ਹੈ।
ਠੀਕ ਹੈ, ਸਹੀ ਹੈ।
15 ਦਿਨਾਂ ਨੂੰ ਝੋਟੀ 17 ਕਿਲੋ ਦੁੱਧ ਦੇ ਦੂਗੀ, ਚਵਾ ਦੂਗੀ ਬਾਈ ਇਹ।
ਸੋ 15 ਦਿਨਾਂ ਨੂੰ ਬਾਈ ਕਹਿੰਦਾ ਵੀ 17 ਕਿਲੋ ਵਾਂਗੂ ਦੁੱਧ ਚਵਾਊਗੀ ਠੰਡਾ।
ਪਰ ਹੁਣ ਜਿਹੜਾ ਮੌਕੇ ਤੇ ਓਨਾ ਚੋਲੇ ਬਾਈ।
ਸੋ ਇਹ ਹੁਣ ਦਾ ਦੁੱਧ ਹੈ, ਸੇਵਾ ਜਿਹੜਾ ਵੀਰ ਕਰੂਗਾ ਉਹ ਵਧਾ ਸਕਦਾ, ਜਿਹਦੇ ਕੋਲ ਸੇਵਾ ਘੱਟ ਗਈ ਉਹਦੇ ਕੋਲ ਘੱਟ ਵੀ ਸਕਦੀ। ਸੋ ਇਹ 2 ਨੰਬਰ ਤੇ ਸੀ, ਇੱਕ ਚੰਗੀ ਝੋਟੀ ਤੁਹਾਨੂੰ ਦਿਖਾਈ ਹੈ। ਇਸ ਤੋਂ ਅੱਗੇ ਤੁਹਾਨੂੰ ਬੂਰੀ ਮੱਝ ਦਿਖਾਉਣੇ ਹੈ। ਬੂਰੀਆਂ ਘੱਟ ਨਿਕਲਦੀਆਂ, ਗੂੜੇ ਰੰਗ ਦੇ ਵਿੱਚ ਬੂਰੀ। ਧਰਮਵੀਰ ਬਾਈ, ਕਿੰਨਵਾਂ ਸੂਆ ਤੇ ਕਿੰਨੇ ਦਿਨਾਂ ਦੀ ਸੂਈ ਹੈ?
ਦੂਜਾ ਸੂਆ ਬਾਈ ਇਹਨੂੰ ਸੂਈ ਨੂੰ, ਮਗਰ ਕੱਟੀ ਹੈ ਤੇ ਜੈਡ ਬਲੈਕ।
ਠੀਕ ਹੈ।
ਕਰੀਬ ਮਹੀਨੇ ਦੇ ਨੇੜੇ ਸੂਈ ਬਾਈ ਇਹ, ਮਹੀਨੇ ਦੇ ਨਾਲ ਸੂਈ।
ਜਿਹੜੀ ਪਰਲੇ ਪਾਸੇ ਵਾਲੀ ਕੱਟੀ?
ਉਹ ਜੈਡ ਬਲੈਕ ਕੱਟੀ, ਹਾਂਜੀ।
ਠੀਕ ਹੈ। ਅੱਛਾ, ਕਿੰਨਾ ਦੁੱਧ ਹੋਊਗਾ ਹੁਣ?
ਤੇ ਇਹ ਥੱਲੇ ਬਾਈ 12 ਕਿਲੋ।
ਠੀਕ ਹੈ,
ਹਾਂ, 12 ਕਿਲੋ ਜਿਹੜਾ ਚੋਣ ਵਾਲਾ ਸਹੀ 12 ਕਿਲੋ ਹੈ।
ਤੋਰ ਗਏ ਬਾਈ। ਸੋ 12 ਕਿਲੋ ਦੁੱਧ ਦੋਸਤੋ ਚੋਣ ਵਾਲਾ ਹਾਜ਼ਰ ਹੈ। 1 ਮਹੀਨੇ ਦੀ ਬਾਈ ਕਹਿੰਦਾ ਸੂਈ, ਕੱਟੀ ਨਾਲ ਹੈ, ਬੱਚਾ ਨਾਲ ਹੈਗਾ। ਜਿਹੜਾ ਵੀਰ ਖਰੀਦਣਾ ਚਾਹਵੇ ਦੋ ਟਾਈਮ ਚੋਲਿਓ 12 ਕਿਲੋ ਦੁੱਧ ਇੱਥੋਂ। ਉਸ ਤੋਂ ਬਾਅਦ ਤੁਹਾਡੀ ਸੇਵਾ ਵੀ ਤੁਸੀਂ ਕਿੰਨਾ ਦੁੱਧ ਤੁਸੀਂ ਇਹਦਾ ਚੋਣੇ ਹੋ। ਸੂਆ ਦੂਜਾ ਹੈ, ਰੰਗ ਬਹੁਤ ਸੋਹਣਾ ਹੈ, ਲਾਲੀ ਵਾਲਾ ਪੂਰਾ ਰੰਗ ਹੈ, ਕੱਚਾ ਜਿਹਾ ਨਹੀਂ, ਪੂਰੇ ਪੱਕੇ ਰੰਗ ਦੀ ਇਹ ਮੱਝ। ਤੁਸੀਂ ਦੇਖੋ ਸਾਈਡ ਤੋਂ ਰੰਗ ਇਹਦਾ। ਲਿਆ ਬਾਈ ਵਾਪਸ। ਸੱਜਰਾਂ ਵਾਂਗੂ ਬੱਚੇ ਦੀ ਖਿੱਚ ਆ ਦੋਸਤੋ ਮੱਝ ਨੂੰ, ਹਾਲਾਂਕਿ ਸੂਈ ਨੂੰ ਮਹੀਨੇ ਨੂੰ ਹੋ ਗਿਆ।
ਚੋਣ ਚਾਣ ਦੀ ਬਹੁਤ ਚੰਗੀ ਆ ਬਾਈ ਇਹਦੀ।
ਠੀਕ ਹੈ। ਸੋ ਚੁਆਈ ਦੀ ਸੰਦੀਪ ਬਾਈ ਦੱਸਦਾ ਵੀ ਬਹੁਤ ਚੰਗੀ ਮੱਝ। ਅਗਾੜੀ ਇਹਦੀ ਵੀ ਦੇਖੋ ਚੰਗੀ ਅਗਾੜੀ, ਕੱਲਾ ਕੱਲਾ ਥਣ, ਢਾਂਚਾ ਸੋਹਣਾ, ਇਹ ਕੱਟੀ ਜੈਡ ਬਲੈਕ। ਸੋ ਪੂਰੀ ਤੁਹਾਨੂੰ ਦਿਖਾਈ ਹੈ 3 ਨੰਬਰ ਦੇ ਉੱਤੇ। ਤੁਸੀਂ ਹੁਣ ਹਵਾਨਾ ਦੇਖੋ, ਬਹੁਤ ਸੋਹਣਾ ਸਾਫ ਸੁਥਰਾ। ਗੱਬਣ ਮੱਝ ਬਾਈ ਦਿਖਾਊਗਾ। ਧਰਮਵੀਰ ਬਾਈ, ਕਿੰਨਵਾਂ ਸੂਆ ਸੂਣਾ ਨੇ?
ਦੂਜਾ ਸੂਆ ਸੂਣਾ ਬਾਈ ਇਹਨੇ।
ਠੀਕ ਹੈ,
10 ਦਿਨ ਬਾਕੀ ਹੈ ਝੋਟੀ ਦੇ ਬਾਈ ਇਹਦੇ।
ਹਜੇ 10 ਦਿਨ ਲਊਗੀ।
ਬਹੁਤ ਚੰਗੀ ਹੈ ਬਾਈ।
ਸੋ ਦੇਖੋ ਸਿੰਗ,
ਬਾਕੀ ਜਿਹਨੇ ਲੈਣੀ ਪੈਸੇ ਚੰਗੇ ਭਰਨ, ਕੋਲੇ ਆ ਕੇ ਵੇਖਣ ਦਾ ਹੱਕ ਹੈ ਬਾਈ।
ਸਹੀ।
ਦੱਸਣਾ ਇਹਨੇ ਵੀ।
ਸੋ ਦੂਜਾ ਸੂਆ, ਚੰਗੇ ਢਾਂਚੇ ਦੀ ਸੋਹਣੀ ਝੋਟੀ, ਗੱਭਣ ਹੈ, ਦਿਨ ਲੈਂਦੀ ਹੈ ਜੇ। ਚੰਗਾ ਸਟਰਕਚਰ ਉੱਤੋਂ ਕਾਫੀ ਖੁੱਲਾ ਡੁੱਲਾ ਹੈ। ਇੱਕ ਹੀ ਨਗ ਆ ਗੱਭਣਾਂ ਦੇ ਵਿੱਚ, ਸੂਈਆਂ ਸਵਾਈਆਂ ਮੱਝਾਂ ਚਾਰ ਹੈ। ਢਾਂਚਾ ਦੇਖੋ ਇਹਦਾ ਵੀ।
ਕੋਈ ਵਾਈ ਤਾਂ ਨਹੀਂ, ਪੂਰਾ ਪੋਲੇ ਮੈਂ ਸਹਿਤ ਆਉਂਦਾ ਜਮਾਂ ਬਾਈ। 10 ਦਿਨ ਪਏ, ਬਹੁਤ ਲੇਵਾ ਖੋਲ ਕੇ ਸੂਣਾ ਨੇ।
ਸੋ ਹਜੇ 10 ਦਿਨ ਹਜੇ ਲਊਗੀ ਮੱਝ, ਵੱਡੀ ਮੱਝ ਹੈ। ਲਿਆ ਬਾਈ, ਵੱਡੀ ਮਤਲਬ ਫੁੱਲ ਵਜਨ ਵਾਲੀ। ਸੋ ਇਹ ਗੱਭਣ ਹੈ। ਅੱਜ ਸਾਰੇ ਹੀ ਪਸ਼ੂ ਬਾਈ ਕੋਲ ਸ਼ੌਕੀਨ ਹੈ ਤੇ ਇੱਥੇ ਸੋਹਣੇ ਪਸ਼ੂ ਹੀ ਆਉਂਦੇ ਆ, ਮੱਝਾਂ ਖਾਸ ਕਰਕੇ ਜਿਹੜੀਆਂ ਵਿਕਰੀ ਵਾਲੀਆਂ ਆਉਂਦੀਆਂ। ਤੁਹਾਨੂੰ ਗਰਮੀ ਦੀ ਰੁੱਤ 'ਚ ਇੱਥੋਂ ਬਹੁਤ ਸਾਰੀਆਂ ਵੀਡੀਓ ਦਿਖਾਉਣੀਆਂ। ਸੋ ਇਹ ਤੁਸੀਂ 4 ਨੰਬਰ ਤੇ ਮੱਝ ਦੇਖੋ। 5 ਨੰਬਰ ਤੇ ਫੇਰ ਸੂਈ ਸਵਾਈ ਮੱਝ ਤੁਹਾਨੂੰ ਦਿਖਾਉਣੀ ਹੈ। ਬਾਈ ਪੂਛ ਫੜੀ, ਗੱਭਣ ਦਾ ਹਵਾਨਾ ਦੇਖ ਲਿਓ ਦੋਸਤੋ ਇੱਕ ਵਾਰ। ਹਜੇ 10 ਦਿਨਾਂ ਦੀ ਇਹ ਕੱਚੀ ਹੈ, ਹਵਾਨਾ ਚੰਗਾ ਕੱਢੂਗੀ। ਇਹ ਤੋਂ ਅੱਗੇ ਇੱਕ ਹੋਰ ਸੂਈ ਸਵਾਈ ਮੱਝ। ਤਰ
ਇਹ ਤੀਜਾ ਸੂਆ ਸੂਈ ਹੈ ਬਾਈ। ਇਹ ਪਰਸੋਂ ਸੂਈ ਹੈ 2 ਵਜੇ ਸ਼ਾਮ ਨੂੰ, ਮਗਰ ਕੱਟੀ ਇਹਦੇ ਵੀ।
ਠੀਕ ਹੈ।
ਪਰਸੋਂ ਸੂਈ ਹੈ, ਥੱਲੇ ਹੁਣ ਬੜਾ ਬੌਲਾ ਹੋਊ, 11 ਕਿਲੋ ਬੌਲਾ ਹੋਊਗਾ ਬਾਈ।
ਠੀਕ ਹੈ।
ਹਾਂਜੀ, ਕੱਦ ਕਾਠ ਦੀ ਵੱਡੀ ਹੈ, ਮੱਝ ਚੰਗਾ ਦੁੱਧ ਪਾਊਗੀ।
ਸੋ ਠੀਕ ਹੈ।
ਬਾਕੀ ਆ ਵੀ ਅਗਲਾ ਇਹ ਕਹਿੰਦਾ ਵੀ 2-3 ਦਿਨ ਸੂਈਆਂ ਵੀ ਕਿਉਂ, ਬੱਚੇ ਤਾਂ ਦਿਖਾਉਣੇ ਆਪਾਂ। ਜੈਡ ਬਲੈਕ ਕੱਟੀ ਇਹਦੇ ਮਗਰ,
ਸੋ ਜੈਡ ਬਲੈਕ ਇਹਦੇ ਨਾਲ ਵੀ ਕੱਟੀ ਦੱਸੋ, ਨਾੜੂਆ ਨਾਲ ਹੈ, ਸਿੰਗ ਮੁੜੇ ਵੇ ਹੈ, ਕੁੰਡੇ ਹੈ, ਮੱਥੇ 'ਚ ਚਾਰ ਕੁ ਵਾਲ ਵਾਈਟ ਹੈ।
ਥੋੜਾ ਛੋਟਾ ਬੱਚਾ ਹੈ।
ਢਾਂਚਾ ਦੇਖੋ, ਬਹੁਤ ਸੋਹਣਾ ਢਾਂਚਾ। ਹਵਾਨਾ ਕੱਲਾ ਕੱਲਾ, ਥਣ ਕੱਲਾ ਕੱਲਾ ਬਿੱਥੀ ਦੇ ਉੱਤੇ ਹੈ, ਹਵਾਨਾ ਕੱਟ ਵਾਲਾ ਹੈ, ਸੋਹਣਾ ਹਵਾਨਾ ਹੈ। ਚੰਗੀ ਮੱਝ ਹੈ, ਜਿਹਨੇ ਪੈਸੇ ਲਾਉਣੇ ਉਹਦੇ ਲਈ। ਦੁੱਧ ਦੋ ਟਾਈਮ ਚੋ ਲਿਓ ਇੱਥੇ। ਦੁੱਧ ਵਾਲੀ ਮੱਝ ਦਿਸਦੀ ਹੈ, ਬਣਾਵਟ ਜਿਹੜੀ ਦੇਖਦੇ ਆ ਤਾਂ ਬਹੁਤ ਸੋਹਣੀ ਨਜ਼ਰ ਆਉਂਦੀ ਹੈ। ਸੋ ਇਹ ਵੀ ਇੱਕ ਸੋਹਣੀ ਮੱਝ, ਹਵਾਨਾ ਫੇਰ ਦੇਖੋ ਦੋਸਤੋ, ਇਦਾਂ ਦੇ ਥਣ ਚਾਰੇ, ਹਵਾਨਾ ਸਾਫ ਸੁਥਰਾ ਹੈ। ਲੈ ਚੱਲ ਬਾਈ।
ਬਾਕੀ ਬਈ ਜਿੰਨਾ ਹੋਊਗਾ ਓਨਾ ਹਾਜ਼ਰ ਦੱਸਾਂਗੇ ਆਪਾਂ, ਐ ਨਹੀਂ 2 ਦਿਨਾਂ ਦੀ ਸੂਈ ਥੱਲੇ ਥੱਲੇ 14-15 ਕਹਿ ਦਾਂਗੇ, ਜਿੰਨਾ ਹੁਣ ਆਪਾਂ ਨੂੰ ਪਤਾ 3 ਦਿਨਾਂ ਦੀ ਸੂਈ ਨੇ ਇੰਨਾ ਦੁੱਧ ਹੀ ਕੱਢਣਾ।
ਠੀਕ ਹੈ।
ਜਿਵੇਂ ਖਾਊ ਪੀਊਗੀ ਦੁੱਧ ਦਿਨ ਪਈ ਜਾਣਗੇ, ਦੁੱਧ ਵਧਣਾ ਪਈ ਜਾਣਾ।
ਬਰੀਕ ਪੂਛ ਮੁੱਢ ਦੇ ਵਿੱਚੋਂ, ਬਣਾਵਟ ਢਾਂਚੇ ਦੀ ਚੰਗੀ ਹੈ। ਕੱਟੀ ਜੈਡ ਬਲੈਕ ਦੇਤੀ ਕਰਮ ਵਾਲੀ ਨੇ। ਵਧੀਆ ਇੱਕ ਨਗ ਮੱਝਾਂ ਦੇ ਵਿੱਚੋਂ ਚੰਗੀ ਅਗਾੜੀ, ਮਤਲਬ ਥਣਾਂ 'ਚ ਵਿੱਥੀ ਹੁਣ ਨੋਟ ਕਰਿਓ ਜੀ। ਅੱਛਾ ਬਾਈ, ਇਹ ਤੋਂ ਬਿਨਾ ਆਪਾਂ ਇੱਕ ਗਾਂ ਹੁਣ ਦਿਖਾਉਣੀ ਹੈ।
ਹਾਂਜੀ ਬਾਈ, ਜਰਸੀ ਸਾਹੀਵਾਲ ਕ੍ਰਾਸ, ਦੂਜਾ ਸੂਆ ਬਾਈ, 4 ਦੰਦ ਹੈ ਵੱਛੀ।
ਕਿੰਨਵਾਂ ਸੂਆ ਸੂੰਦੀ ਹੈ, ਦਿਨ ਕਿੰਨੇ ਲੈ ਜੂ?
ਦਿਨ ਇਹਦੇ 3-4 ਦਿਨ ਪਏ ਆ। ਸੀਲ ਠੰਡੀ ਇੰਨੀ ਕੁ ਬਾਈ, ਇਹਨੂੰ ਨਾ ਪਹਿਲੇ ਦੁੱਧ ਪਾਇਆ 17 ਕਿਲੋ ਇਹਨੇ, ਦੂਜਾ ਸੂਆ ਕਰਮ ਵਾਲੀ ਐਤਕੀ 20 ਤੋਂ ਬਾਹਰ ਕਰੂਗੀ।
ਠੀਕ ਹੈ, ਠੀਕ ਹੈ।
ਹਾਂ, ਥਣ ਤਨ ਬਹੁਤ ਸੋਹਣਾ ਲੱਗਾ ਠੀਕ ਹੈ।
ਸਾਹੀਵਾਲ ਤੇ ਜਰਸੀ ਦਾ ਕ੍ਰੋਸ ਅੰਗ ਇਹ ਵੈੜ ਤੋਰ ਦੇ ਬਾਈ। 5-4 ਦਿਨ ਹਜੇ ਲਊਗੀ ਸੂਣ ਚ, ਸ਼ਰੀਫ ਫੁੱਲ ਹੈ ਇਸ ਟਾਈਮ, ਜੋ ਚੋਵੋਗੇ ਉਹ ਤੁਸੀਂ ਦੇਖਣਾ ਹੈ।
ਢਾਂਚਾ ਦੇਖ ਲਓ ਇਹਦਾ, ਰੰਗ ਰੂਪ ਦੇਖ ਲਓ ਤੁਸੀਂ। ਬੱਚੇ ਜਰਸੀ ਦੇ ਵੀ ਪਾਉਂਦੀ ਰਹੂ, ਸਾਹੀਵਾਲ ਦਾ ਸੀਮਨ ਲਵਾ ਦਿਓਗੇ, ਸਾਹੀਵਾਲ ਵੱਛੀਆਂ ਵੀ ਦੇਊਗੀ। ਦੂਜਾ ਸੂਆ ਬਾਈ ਕਹਿੰਦਾ ਵੀ ਹੈ ਚਾਰ ਦੰਦ ਮੂੰਹ ਦੇ ਵਿੱਚੋਂ। ਚੁਆਈ ਇਹਦੇ ਥਣ ਹੀ ਦੱਸਦੇ ਆ ਵੀ ਚੰਗੀ ਨਿਕਲੂਗੀ। ਇੱਥੋਂ ਹੀ ਮੋੜ ਲਈ ਧਰਮੀ ਬਾਈ। ਸੋ ਨੋਕ ਵਾਲਾ ਥਣ ਲੱਗਾ ਹੋਇਆ ਦੋਸਤੋ, ਥੱਲੇ ਨੂੰ ਤਿੱਖਾ ਥਣ। ਇਹ ਥਣ ਕਿਰਦੇ ਨਹੀਂਗੇ ਜਦੋਂ ਪਸ਼ੂ ਚੋਣ ਲੱਗਦੇ ਹੋ, ਭਾਵੇਂ ਕਿੰਨਾ ਚਿਰ।
ਬੜੀ ਸ਼ਰੀਫ ਹੈ ਬਾਈ ਇਹ, ਕਹਿ ਦਿੰਦੇ ਸਾਈ ਹੁੰਦੀਆਂ। ਬਹੁਤ ਸ਼ਰੀਫ ਹੈ ਵੱਛੀ।
ਸੋ ਦੋਸਤੋ ਸ਼ਾਂਤ ਸੁਭਾਅ ਦੀ ਹੈ, ਪਤਾ ਲੱਗਦਾ ਇਹਦਾ। ਲੈ ਚੱਲੀਂ ਬਾਈ ਅੰਦਰ ਨੂੰ। ਸੋ ਇਹ ਇੱਕ ਗਾਂ ਸੀ ਤੇ ਇਹ ਤੋਂ ਇਲਾਵਾ ਚਾਰ ਮੱਝਾਂ। ਤੁਸੀਂ ਜਿਹੜਾ ਮਰਜ਼ੀ ਨਗ ਖਰੀਦ ਲਿਓ, ਇਹਦੀ ਤਸੱਲੀ ਕਰ ਸਕਦੇ ਹੋ। ਕੱਟੀ ਲਾਸਟ ਉੱਤੇ ਦਿਖਾਉਣੀ ਸੀ, ਬਾਈ ਤੋਂ ਜਾਣਕਾਰੀ ਲੈ ਲੈਂਦੇ ਹਾਂ। ਬਾਈ ਕੱਟੀ ਕਿੰਨੀ ਕੁ ਉਮਰ ਹੋਊਗੀ ਇਹਦੀ?
ਇਹਦੀ ਉਮਰ ਹੈ ਬਾਈ 14 ਕੁ ਮਹੀਨਿਆਂ ਦੀ ਹੈ।
ਠੀਕ ਹੈ।
ਹਾਂ, ਮੈਂ ਤੇ ਨਾਲ ਲਿਆਈ ਸੀ, ਮੈਂ ਸੱਜਰ ਸੂਈ ਸੀ। ਮਤਲਬ ਇਹਨਾਂ ਨੇ ਤਕਰੀਬਨ ਦੱਸਿਆ ਵੀ 14 ਹੋਏ, 14.5 ਵਜੇ ਇੱਥੇ ਜੇ ਹੈ।
ਠੀਕ ਹੈ।
ਬਹੁਤ ਸੋਹਣੀ ਬਣਾਵਟ ਹੈ।
ਛੋਟਾ ਸਿੰਗ ਨਾਲ ਹੀ ਮੋੜ ਗਈ ਹੈ।
ਬਾਈ ਕੱਦ ਬੁੱਤ ਬਹੁਤ ਹੈ ਕੱਟੀ ਦਾ ਜੀ।
ਸੋ 14 14.5 ਮਹੀਨਿਆਂ ਦੀ ਇਹ ਕੱਟੀ, ਮੱਝ ਤੇ ਕੱਟੀ ਦੋਨੇ ਇਕੱਠੀਆਂ ਹੀ ਵੇਚਤੀਆਂ ਸੀ ਬਾਈ ਹੋਰਾਂ ਨੇ, ਖਰੀਦੀਆਂ ਸੀ। ਲਿਆ ਵੀਰੇ ਵਾਪਸ।
ਬਾਕੀ ਥੱਲੋਂ ਸਾਫ ਬੜੀ ਹੈ ਬਾਈ, ਕੋਈ ਫੋੜ ਸ਼ਾਂਖ ਕੁਛ ਨਹੀਂ ਗਾ।
ਓਕੇ। ਸੋ ਇਹ ਕੱਟੀ ਵੀ ਫੋਰ ਸੇਲ। ਸੋ ਦੋਸਤੋ ਇਹ ਨਗ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਸੀ, ਤੁਸੀਂ ਆ ਕੇ ਦੇਖ ਲਿਓ ਜੇ ਜਿਹੜਾ ਪਸ਼ੂ ਤੁਹਾਨੂੰ ਜਚੂਗਾ। ਧੰਨਵਾਦ ਵੀਡੀਓ ਦੇਖਣ ਲਈ।